ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਦੋਸਤ ਅਜਮੇਰ ਸਿੰਘ ਚਾਨਾ, ਫੇਸਬੁੱਕ ਪੇਜ Katane Wala Chana ਦੇ ਥਰੂ ਆਪਾਂ ਜੁੜੇ ਰਹਿੰਦੇ ਹਾਂ ਤੇ ਅੱਜ ਇੱਕ ਸਪੈਸ਼ਲ ਵੀਡੀਓ ਤੁਹਾਡੇ ਲਈ ਲੈ ਕੇ ਆਇਆ। ਮੈਂ ਖੜਾ ਪਿੰਡ ਬੜਾ ਪਿੰਡ ਦੇ ਵਿੱਚ, ਜਲੰਧਰ ਜ਼ਿਲ੍ਹੇ ਦਾ ਪਿੰਡ ਆ ਇਹ, ਤੇ ਵਾਕਈ ਬੜਾ ਪਿੰਡ ਹੈ। ਇੱਥੇ ਜਿਹੜੇ ਬੰਦੇ ਆ ਉਹਨਾਂ ਦੇ ਵੀ ਦਿਲ ਵੱਡੇ ਆ, ਖਿਡਾਰੀ ਵੀ ਵੱਡੇ ਹੋਏ ਇੱਥੇ ਦੇ, ਬੜਾ ਵੱਡਾ ਇਤਿਹਾਸ ਆ। ਪਰ ਜਿਹੜੇ ਆਪਾਂ ਅੱਜ ਪ੍ਰਮੋਸ਼ਨ ਕਰਨੀ ਆਪਣੇ ਦੋਸਤ ਭਾਜੀ ਬੂਟਾ ਸਿੰਘ ਸਹੋਤਾ ਜੀ, ਜਿਹੜੇ ਬੜੇ ਕਲਾਵਾਨ ਸੱਜਣ ਆ ਸਾਡੇ, ਜਿਨ੍ਹਾਂ ਤੋਂ ਅਸੀਂ ਕਈ ਕੁਝ ਸਿੱਖਿਆ ਵੀ ਆ, ਉਹਨਾਂ ਦੇ ਨਾਲ ਆਪਾਂ ਅੱਜ ਗੱਲਬਾਤ ਕਰਨੀ ਤੇ ਦੇਖਦੇ ਕੀ ਕੀ ਕੰਮ ਉਹ ਕਰਦੇ ਆ। ਆਜੋ ਜੀ। ਇਹ ਸਾਡੇ ਭਾਜੀ ਬੂਟਾ ਸਿੰਘ ਸਹੋਤਾ ਜੀ, ਇਹ ਇੰਨੇ ਕੁ ਦੇਖੋ ਚਿਹਰਾ ਦੇਖੋ ਤੁਸੀਂ ਕਿੰਨਾ ਪਿਆਰਾ ਹਨਾ, ਇਦਾਂ ਹੀ ਇਦਾਂ ਹੀ ਦੇ ਲਿਆ ਇਹਨਾਂ ਦਾ। ਬੜਾ ਚਿਰ ਹੋ ਗਿਆ ਸਾਨੂੰ ਵਰਤਦਿਆਂ ਨੂੰ, ਘੱਟੋ ਘੱਟ ਭਾਜੀ ਪੰਦਰਾਂ ਪਲੱਸ ਤਾਂ ਹੋਇਆ ਸਾਲ ਹੈ ਨਾ ਜੀ, ਵੱਧ ਹੋ ਗਏ ਹੋਣੇ।
ਵਾਧੂ ਹੋ ਗਿਆ।
ਪਹਿਲਾਂ ਜਦੋਂ ਉੱਧਰ ਦੁਕਾਨ ਸੀਗੀ। ਭਾਈ ਦੇ ਵਿੱਚੋਂ ਇੱਕ ਖਾਸੀਅਤ ਦੇਖੀ ਵੀ ਇਹਨਾਂ ਦਾ ਜਿਹੜਾ ਮਿਹਨਤ ਤੇ ਕੰਮ ਕਰਨ ਦਾ ਢੰਗ ਤੇ ਲਗਨ, ਇਹ ਕਦੇ ਵੀ ਕੋਈ ਕੰਮ ਜਿਹੜਾ ਐਵੇਂ ਜਿੱਦਾਂ ਫੂਕੜੇ ਲਾਉਣ ਵਾਲਾ ਸਿਆਣੇ ਕਹਿੰਦੇ ਉਹ ਨਹੀਂ ਕਰਦੇ।
ਨਹੀਂ, ਇਮਾਨਦਾਰੀ ਦੇ ਨਾਲ।
ਬਹੁਤ ਹਾਂ ਇਮਾਨਦਾਰੀ ਵੀ। ਕਈ ਵਾਰ ਜੇ ਕਿਉਂਕਿ ਪ੍ਰਿੰਟਿੰਗ ਦਾ ਕੰਮ ਐਸਾ, ਕਈ ਵਾਰ ਕੋਈ ਮਾੜਾ ਮੋਟਾ ਹੇਠ ਉੱਤਾ ਹੋ ਜਾਵੇ ਤਾਂ ਇਹ ਇੱਦਾਂ ਨਹੀਂ ਕਹਿੰਦੇ ਵੀ ਮੇਰੇ ਤੋਂ ਨਹੀਂ ਹੋਇਆ, ਇਹ ਕਹਿੰਦੇ ਵੀ ਹੋ ਗਿਆ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਆਪਣੀ ਗਲਤੀ ਝੱਟ ਝੱਟ ਗਲਤੀ ਮੰਨੀ ਜਾਂਦੀ।
ਪਰ ਬੜਾ ਘੱਟ ਹੁੰਦਾ ਇੱਦਾਂ, ਪਰ ਇਹ ਕਦੇ ਬਹਿਸਦੇ ਨਹੀਂ, ਪੈਸੇ ਘੱਟ ਕਰ ਦਿੰਦੇ ਆ ਜਾਂ ਦੁਬਾਰਾ ਛਾਪ ਦਿੰਦੇ ਆ, ਹਾਂ ਕੁਛ ਵੀ ਕਰ ਦਿੰਦੇ।
ਨਹੀਂ, ਦੁਬਾਰਾ ਛਾਪ ਕੇ ਦੇ ਦਈਦਾ।
ਤੇ ਹੁਣ ਭਾਜੀ ਨਾਲ ਆਪਾਂ ਦੱਸਣਾ ਇਹਨਾਂ ਦਾ ਖਾਸ ਕੰਮ ਕੀ ਆ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਜਿਹੜੀ ਉਹ ਤੁਸੀਂ ਮਸ਼ੀਨ ਇੱਕ ਚੱਲਦੀ ਦੇਖੋ, ਇੱਧਰ ਲਿਆ ਕੇ ਦਿਖਾਓ। ਇਹ ਮਸ਼ੀਨ ਜਿਹੜੀ ਆ ਅੱਗੇ ਪਹਿਲੀਆਂ ਦੇ ਵਿੱਚ ਲੁਧਿਆਣੇ ਜਾਂ ਵੱਡੇ ਸ਼ਹਿਰ ਜਲੰਧਰ ਦੇ ਵਰਗੇ ਸ਼ਹਿਰਾਂ ਦੇ ਵਿੱਚ ਇਹ ਹੁੰਦੀ ਸੀਗੀ, ਪਰ ਹੁਣ ਇਹ ਤੁਸੀਂ ਦੇਖੋ ਇੱਕ ਪਿੰਡ, ਬੜਾ ਪਿੰਡ, ਭਾਵੇਂ ਬੜਾ ਪਿੰਡ ਆ, ਪਰ ਇਹਨੂੰ ਕਹਿ ਤਾਂ ਆਪਾਂ ਫੇਰ ਵੀ ਰੂਰਲ ਏਰੀਆ ਕਹਿੰਦੇ ਆ, ਪਿੰਡਾਂ ਵਾਲਾ ਏਰੀਆ, ਪਿੰਡ ਦੇ ਵਿੱਚ ਆ। ਤੇ ਇਹ ਮਸ਼ੀਨ ਜਿਹੜੀ ਆ ਤੁਹਾਨੂੰ ਜੇ ਤੁਸੀਂ ਫਲੈਕਸ ਬੋਰਡ ਬਣਾਉਣੇ ਆ ਤੇ ਤੁਹਾਨੂੰ ਲੁਧਿਆਣੇ ਜਾਣ ਦੀ ਜਾਂ ਜਲੰਧਰ ਜਾਣ ਦੀ ਜਾਂ ਹੋਰ ਕਿਸੇ ਸ਼ਹਿਰ ਜਾਣ ਦੀ ਲੋੜ ਨਹੀਂ, ਤੁਸੀਂ ਪਿੰਡ ਦੇ ਵਿੱਚੋਂ ਹੀ ਬਣਾ ਸਕਦੇ ਆ। ਇਹ ਆਪਾਂ ਭਾਜੀ ਨਾਲ ਗੱਲ ਕਰਦੇ ਹਾਂ, ਤੁਸੀਂ ਮੈਕਸੀਮਮ ਸਾਈਜ਼ ਕੀ ਬਣਾ ਸਕਦੇ ਆ ਇਹਦਾ?
ਇਹਦੇ ਇਹਦੇ ਛੇ ਫੁੱਟ ਦੀ ਮਸ਼ੀਨ ਆ।
ਅੱਛਾ ਜੀ,
ਹਾਂ, ਮਤਲਬ ਇਹ ਤੇ ਸਨ ਬੋਰਡ ਜਿਹੜੀ ਵਧੀਆ ਕੁਆਲਿਟੀ ਦਾ ਕੰਮ ਤੇ ਉਹ ਉਹ ਇੱਥੇ ਹੁੰਦਾ ਅੱਗੇ।
ਹਾਈ ਰੈਜ਼ੋਲੂਸ਼ਨ ਦਾ ਨਾ।
ਹਾਂ ਹਾਂ ਜੀ।
ਤੇ ਤੁਸੀਂ ਡਿਜ਼ਾਈਨਿੰਗ ਵੀ ਆਪ ਕਰਦੇ ਹੋ ਨਾ ਜੀ? ਤੇ ਡਿਜ਼ਾਈਨਿੰਗ ਭਾਈ ਦੀ ਇੰਨੀ ਵਧੀਆ ਹੈ ਨਾ, ਮੈਨੂੰ ਆਪ ਨੂੰ ਬੜੀ ਪਸੰਦ ਆ। ਇਹ ਬੜਾ ਜਿੱਦਾਂ ਲੇਡੀਜ਼ ਕਸੀਦਾ ਨਹੀਂ ਕੱਢਦੀਆਂ ਹੁੰਦੀਆਂ, ਕੱਲੀ ਕੱਲੀ ਚੀਜ਼ ਨਿੱਕੇ ਨਿੱਕੇ ਤੋਪੇ ਭਰਨੇ, ਇੱਦਾਂ ਭਾਜੀ ਹੁਣੀ ਬਰੀਕੀ ਦੇ ਵਿੱਚ ਜਾ ਕੇ ਵੀ ਜਿਹੜੀਆਂ ਉਹ ਡਿਜ਼ਾਈਨ ਬਣਾ ਦਿੰਦੇ ਆ ਤੇ ਤੁਹਾਡੀ ਤਸੱਲੀ ਪੂਰੀ ਕਰਾਉਂਦੇ ਆ ਤੇ ਕੁਆਲਿਟੀ ਪੂਰੀ ਤੇ ਕੁਆਲਿਟੀ ਪੂਰੀ।
ਨਹੀਂ, ਕੁਆਲਿਟੀ ਪੂਰੀ ਹੈ।
ਬਾਕੀ ਜਿਹੜੀ ਡੀਲਿੰਗ ਭਾਈ ਦੀ ਉਹ ਬੜੀ ਤੁਹਾਨੂੰ ਪਸੰਦ ਆਉਣੀ ਆ। ਤੇ ਬਾਕੀ ਜਿਹੜਾ ਹੋਰ ਕੰਮ ਨਾਲ ਇਹ ਕਰਦੇ ਆ, ਚਲੋ ਫੋਟੋ ਸਟੇਟ ਮਸ਼ੀਨ ਤਾਂ ਹੈਗੀ ਆ, ਤੇ ਨਾਲ ਜਿਹੜਾ ਟੂਰਨਾਮੈਂਟਾਂ ਦੇ ਵਿੱਚ ਟਰੋਫੀਆਂ ਤੁਹਾਨੂੰ ਚਾਹੀਦੀਆਂ, ਟਰੋਫੀਆਂ ਤੁਸੀਂ ਦੇਖ ਸਕਦੇ ਆ ਵੀ ਟਰੋਫੀਆਂ ਇਹੀ ਨਹੀਂ ਵੀ ਜਿਹੜੀਆਂ ਆਹ ਡਿਜ਼ਾਈਨ ਪਏ ਆ, ਜਿਹੜਾ ਵੀ ਤੁਸੀਂ ਦੱਸ ਦਿਓ ਹਨਾ ਭਾਜੀ, ਤੁਸੀਂ ਫੋਟੋ ਖਿੱਚ ਕੇ ਲੈ ਆਇਓ, ਜਿਹੜਾ ਡਿਜ਼ਾਈਨ ਵੀ ਤੁਸੀਂ ਦੱਸੋਗੇ ਉਹੀ ਡਿਜ਼ਾਈਨ ਤੁਹਾਨੂੰ ਮਿਲ ਸਕਦਾ।
ਹੂੰ।
ਉਹ ਤੋਂ ਬਾਅਦ ਭਾਜੀ ਉਹਨਾਂ ਨੇ ਆਹ ਤੁਸੀਂ ਦੇਖਦੇ ਭਾਜੀ ਆਹ ਬਿੱਲਾ ਦਿਖਾ ਲਓ, ਇਹਦੇ ਬਾਰੇ ਦੱਸੋ, ਇਹ ਮੈਂ ਚੀਜ਼ ਪਹਿਲੀ ਵਾਰ ਦੇਖੀ। ਤੁਸੀਂ ਕਹਿੰਦੇ ਆ batch, ਬਟਨ ਬੈਚ ਹੈ ਨਾ ਜੀ, ਇਹ ਵੀ ਬਣਾਉਂਦੇ ਆ।
ਇਹ ਬੈਜ button badge, button badge ਆ। ਹੂੰ। ਇੱਕ ਮਿੰਟ।
ਹਾਂ, ਅੱਛਾ, ਸਕੂਲਾਂ ਦੇ ਹੋ ਗਏ ਜਾਂ ਕਿਸੇ ਸੰਸਥਾ ਦੇ ਹੋ ਗਏ ਨਾ ਜੀ, ਇਹ ਚੀਜ਼ ਹੈਗੀ ਆ।
ਸਕੂਲਾਂ ਦੇ
ਇਹ ਤੋਂ ਇਲਾਵਾ
ਟੀ ਸ਼ਰਟ
ਟੀ ਸ਼ਰਟਾਂ ਦੇ ਪਿੱਛੇ ਜਿੱਦਾਂ ਹੁਣ ਕਈ ਸਿੱਧੂ ਮੂਸੇਵਾਲੇ ਦੇ ਫੈਨ ਆ ਮੁੰਡੇ ਹਨਾ, ਜਿਹੜੀ ਮਰਜ਼ੀ ਫੋਟੋ ਤੁਸੀਂ ਦਿੰਨੇ ਆ, ਸਿੱਧੂ ਮੂਸੇਵਾਲੇ ਦੀ ਹੋਈ ਚਾਹੇ ਕਰਨ ਔਜਲੇ ਦੀ ਹੋਈ।
ਜਿਹੜੀ ਜਿਹੜੀ ਮਰਜ਼ੀ ਹੋਵੇ, ਜਿਹੜਾ ਮਰਜ਼ੀ ਕੱਪੜਾ ਪੱਤਾ ਹੋਵੇ।
ਤੇ ਕਰਨ ਔਜਲੇ ਦਾ ਗਾਣਾ ਜਿਹੜਾ ਆਇਆ ਦੂਜਾ, ਉਹ ਤਾਂ ਸਾਨੂੰ ਪਸੰਦ ਨਹੀਂ ਆਇਆ, ਉਹਨੂੰ ਫਿਰ ਕੱਟਣਾ ਪਿਆ, ਮਾਫੀ ਮੰਗਣੀ ਪਈ। ਪਰ ਫੋਟੋ ਜਿਹਨੇ ਵੀ ਜਿਹੜੀ ਵੀ ਜਿੱਦਾਂ ਦੀ ਛਪਾਉਣੀ ਆ, ਉਹ ਆਪਣੀ ਟੀ-ਸ਼ਰਟ ਲਿਆ ਕੇ ਛਪਾ ਸਕਦਾ।
ਜਿੱਦਾਂ ਦਰਬਾਰ ਸਾਹਿਬ ਦੀ ਫੋਟੋ ਦੀ, ਇੱਦਾਂ ਆਹ ਫੋਟੋਆਂ ਵੀ ਇਹ ਵੀ ਬਣਾਉਂਦੇ ਹਾਂ, ਇਹ ਵੀ ਸਾਰੀਆਂ।
ਹਾਂਜੀ, ਇਹ ਵੀ ਬਣਾਉਣੇ ਹੈ ਨਾ ਜੀ। ਠੀਕ ਹੈ ਜੀ। ਭਾਜੀ ਕਈ ਵਾਰ ਜਿੱਦਾਂ ਅਗਲੇ ਦੀ ਟੀ-ਸ਼ਰਟ ਜ਼ਿਆਦਾ ਹੀ ਮਹਿੰਗੀ ਆ, ਕੋਈ ਚਾਂਸ ਵੀ ਹੁੰਦਾ ਵੀ ਇਦਾਂ ਛਾਪਣ ਲੱਗੇ ਖਰਾਬ ਹੋ ਜਾਵੇ?
ਨਹੀਂ ਨਹੀਂ, ਖਰਾਬ ਨਹੀਂ,
ਹੰਡਰਡ ਪਰਸੈਂਟ ਕੋਈ ਚਾਂਸ ਨਹੀਂ ਨਾ। ਇਸ ਕਰਕੇ ਤੁਸੀਂ ਜਿੰਨੀ ਮਰਜ਼ੀ ਮਹਿੰਗੀ ਟੀ-ਸ਼ਰਟ ਲਿਆ ਸਕਦੇ ਆ,
ਖਰਾਬ ਨਹੀਂ। ਜਿਹੜੀ ਮਰਜ਼ੀ ਲੈ, ਜਿਹੜੇ ਮਰਜ਼ੀ ਰੰਗ ਦੀ, ਜਿਹੜੇ ਮਰਜ਼ੀ
ਜਿਹੜੇ ਮਰਜ਼ੀ ਰੰਗ ਦੀ, ਜਿਹੜੇ ਮਰਜ਼ੀ ਕੱਪੜੇ ਦੀ ਲੈ ਆਓ ਤੁਸੀਂ, ਇਹ ਛਾਪ ਦੇਣਗੇ ਹਨਾ।
ਕੱਪੜੇ ਦੀ।
ਤੇ ਨਾਲ ਸਾਡੇ ਇੱਕ ਸੱਜਣ ਬੈਠੇ ਆ ਇੱਥੇ, ਤੇ ਦੁਸਹਿਰਾ ਕਮੇਟੀ ਦੇ ਪ੍ਰਧਾਨ, ਕੀ ਨਾਮ?
ਦੁਸਹਿਰਾ ਕਮੇਟੀ ਦੇ ਜੀ ਇਹ ਪ੍ਰਧਾਨ ਸਾਹਿਬ
ਹਰਫੂਲ, ਹਰਫੂਲ ਸੂਦ ਜੀ ਹਨਾ।
ਹਰਫੂਲ ਸੂਦ, ਇਹ ਪੰਜਵੀਂ ਵਾਰ ਮੈਂਬਰ ਪੰਚਾਇਤ ਬਣੇ ਜੀ ਬੜੇ ਪਿੰਡ ਲਗਾਤਾਰ।
ਕਿਆ ਬਾਤ ਹੈ, ਪੰਜਵੀਂ ਵਾਰ ਮੈਂਬਰ ਪੰਚਾਇਤ ਬਣਨਾ ਕੋਈ ਸੌਖੀ ਗੱਲ ਨਹੀਂ। ਤੁਸੀਂ ਜ਼ਰੂਰ ਕੁਛ ਨਾ ਕੁਛ ਦੱਸੋ ਜੀ ਬੂਟੇ ਭਾਜੀ ਬਾਰੇ, ਇਹਨਾਂ ਦੀ ਮਿਹਨਤ ਨੂੰ ਤੁਸੀਂ ਕਿੰਨਾ ਕੁ ਗਿਣਦੇ ਜੀ?
ਮੈਂ ਤਾਂ ਜੀ ਇਹਨਾਂ ਨੂੰ ਅਹ, ਬੜਾ ਪਿੰਡ ਪ੍ਰਿੰਟਿੰਗ ਪ੍ਰੈਸ ਵਾਲਿਆਂ ਨੂੰ ਬਹੁਤ ਜਦ ਦੀ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਬੜੇ ਪਿੰਡ 'ਚ, ਉਦੋਂ ਦਾ ਇਹਨਾਂ ਦਾ ਮਤਲਬ ਇਹਦੇ ਨਾਲ- ਇਹਨਾਂ ਦੇ ਨਾਲ ਅਟੈਚ ਹੈ ਤੇ ਥੋੜ੍ਹਾ ਥੋੜ੍ਹਾ ਸ਼ੁਰੂਆਤ ਕਰਦੇ ਆ।
ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਇਹਨੇ ਬੂਟਾ ਸਿੰਘ ਨੇ ਕਾਫੀ ਮਿਹਨਤ ਕੀਤੀ, ਇਹਨਾਂ ਦੇ ਬੱਚੇ ਬੜੇ ਮਿਹਨਤੀ ਨੇ ਤੇ ਉਹ ਮਤਲਬ ਇੰਨੀ ਕੁਆਲਿਟੀ ਇਹਨਾਂ ਦੀ ਬਹੁਤ ਹੈ। ਜੇ ਕੁਆਲਿਟੀ ਹੈਗੀ ਆ ਤਾਂ ਆਲੇ ਦੁਆਲੇ ਦੇ ਮੈਂ ਕਹਿੰਦਾ ਇਲਾਕੇ ਦੇ ਜਿੰਨੇ ਪਿੰਡ ਆ ਜੀ, ਉਹ ਇੱਥੋਂ ਗਰਾ ਬੜਾ ਪਿੰਡ ਨਹੀਂ ਟੱਪਦੇ, ਕਿਉਂਕਿ ਕੁਆਲਿਟੀ ਆ, ਰੀਜ਼ਨੇਬਲ ਰੇਟ ਆ, ਕੁਆਲਿਟੀ ਆ ਤੇ ਅਹ, ਮਤਲਬ ਡੀਲਿੰਗ ਬੜੀ ਅੱਛੀ ਇਹਨਾਂ ਦੀ ਅੱਛੀ ਹੈਗੀ ਆ।
ਕੁਆਲਿਟੀ ਆ। ਹਾਂਜੀ, ਬਾਕੀ ਭਾਜੀ ਜਿਹੜੇ ਹਾਂਜੀ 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 ਡੀਲਿੰਗ ਹੋਵੇ।
ਕੋਈ ਇਹ ਨਹੀਂ ਗੱਲ ਹੈ ਤੇ ਅਸੀਂ ਅ- ਸਾਨੂੰ ਮਤਲਬ ਇਹਨਾਂ ਕੋਲ ਜੀ ਟਾਈਮ ਲੈਣਾ ਪੈਂਦਾ ਜੇ ਅਸੀਂ ਕੋਈ ਕੰਮ ਕਰਾਉਣਾ ਹੈ। ਕੋਈ ਭਾਈ ਤੁਸੀਂ ਦੋ ਵਾਰ ਅਹ, ਭਾਈ ਹਰਫੂਲ ਜੀ ਦੋ ਦਿਨ ਠਹਿਰ ਜਾਓ, ਮੇਰਾ ਬਿਜ਼ੀ ਆ।
ਹਾਂ,
ਮਤਲਬ ਇਹ ਕਰਕੇ ਇੰਨਾ ਇਹਨਾਂ ਕੋਲ ਕੰਮ ਦਾ ਲੋਡ ਹੁੰਦਾ ਆ, ਪਰ ਕਰ ਦਿੰਦੇ ਆ। ਜਦੋਂ ਇਹਨਾਂ ਨੂੰ ਜਦ ਕਹਿਣਾ ਮੇਰਾ ਟਾਰਗੇਟ ਇੰਨੀ ਤਰੀਕ ਨੂੰ ਚਾਹੀਦਾ, ਮਿਲ ਜਾਓ ਕਹਿੰਦੇ।
ਮਿਲ ਜੂ। ਹਾਂਜੀ,
ਤੇ ਅਸੀਂ ਕੱਲ੍ਹ ਹੀ ਆਉਣੇ ਆ, ਜੋ ਹੋਰ ਆਉਂਦੇ ਆ। ਮੈਂ ਦੇਖਦਾ ਹੁਣ ਇੱਥੇ ਗੱਡੀਆਂ ਦਾ ਅੰਤ ਕੋਈ ਨਹੀਂ, ਮੈਂ ਕਹਿੰਦਾ ਸੌ ਸੌ ਇੱਕ ਦੋ ਸੌ ਤਿੰਨ ਸੌ ਪਤਾ ਨਹੀਂ ਕਿੰਨੀ ਗੱਡੀ ਹੈ ਇੱਥੇ ਬਾਬਾ ਰਾਜਾ ਸਾਹਿਬ ਜੀ ਦੇ ਦੇ ਨਾਲ ਲੱਗੇ ਨੇ, ਰੌਣਕ ਲੱਗੀ ਰਹੀ। ਕਿੱਥੋਂ ਕਿੱਥੋਂ ਪਿੰਡਾਂ ਚੋਂ ਆਈਆਂ ਨੇ ਜੀ ਉੱਥੇ ਬੜਾ ਪਿੰਡ ਪ੍ਰਿੰਟਿੰਗ ਪ੍ਰੈਸ ਦੇ ਆ।
ਹਾਂ ਹਾਂ, ਉਹ ਵੀ ਬੜਾ ਭੁਗਤਾਇਆ ਕੰਮ ਇਹਨਾਂ ਨੇ।
ਤੇ ਹੈ ਜੀ, ਬਹੁਤ ਭੁਗਤਾਇਆ ਬਾਬੇ ਦੀ ਮਿਹਰ। ਸੋ ਮੇਰੇ ਇਹਦੀ ਕੁਆਲਿਟੀ ਆ, ਸੁਭਾਅ ਆ, ਡੀਲਿੰਗ ਅੱਛੀ ਆ, ਕੁਆਲਿਟੀ ਤਾਂ ਨੰਬਰ।
ਬਾਕੀ ਤੁਸੀਂ ਇਹ ਦੇਖੋ ਵੀ ਬੰਦੇ ਨੇ ਨਾਮ ਪ੍ਰਿੰਟਿੰਗ ਪ੍ਰੈਸ ਦਾ ਕੀ ਰੱਖਿਆ, ਬੜਾ ਪਿੰਡ, ਪਿੰਡ ਨੂੰ ਪ੍ਰਮੋਟ ਕੀਤਾ ਨਾ ਜੀ, ਕਿਉਂਕਿ ਦੇਸ਼ ਵਿਦੇਸ਼ ਜਿੱਥੇ ਵੀ ਭਾਜੀ ਨੂੰ ਜਾਣਦੇ ਆ।
ਹਾਂ ਜੀ, ਜਿਹੜੀ ਗੱਲ ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਸਾਂ ਵਿਦੇਸ਼ਾਂ ਵਿੱਚ ਜੀ ਬਹੁਤ ਫੇਮਸ ਆ ਪ੍ਰਿੰਟਿੰਗ ਪ੍ਰੈਸ ਇਹ ਜੀ। ਇਹਨੂੰ ਉੱਥੋਂ ਇਹਨਾਂ ਨੂੰ ਆਰਡਰ ਆਉਂਦੇ ਆ, ਜੋ ਵੀ ਇੱਥੋਂ ਆਪਣਾ ਕੋਈ ਹੋਰ ਸੇਵਾ ਨਹੀਂ ਜਿਹੜੀ ਇਹਨਾਂ ਦੀ ਆ, ਕੋਈ ਲੇਟੈਸਟ ਨਿਊਜ਼ ਪਿੰਡ ਦੀ, ਇਲਾਕੇ ਦੀ, ਆਲੇ ਆਲੇ ਦੁਆਲੇ ਜੋ ਵੀ ਆ, ਤੇ ਫ੍ਰੀ ਆਫ ਕਾਸਟ ਕੁਛ ਨਹੀਂ ਕਰਦੇ ਆ, ਕੋਈ ਕਿਸੇ ਕੋਲ ਪੈਸਾ ਨਹੀਂ, ਕੋਈ ਗੱਲ ਨਹੀਂ, ਮਤਲਬ all over all of Belgium.
ਹਾਂਜੀ, ਉਹ ਵੀ ਸਪਰੈਡ ਕਰਦੇ। ਹਾਂ, Thank you ਜੀ, thank you. ਬਿਲਕੁਲ, ਜਿਹੜੇ ਨਾ ਵਿਊਜ਼ ਇਹਨਾਂ ਨੇ ਦਿੱਤੇ ਆ, ਉਹੀ ਵਿਊਜ਼ ਭਾਈ ਦੇ ਜਿਹੜੇ ਹੋਰ ਕਲਾਇੰਟ ਹੈਗੇ, ਕਸਟਮਰ ਹੈਗੇ, ਉਹ ਵੀ ਇਹੀ ਦਿੰਦੇ ਆ। ਤੇ ਭਾਜੀ ਉਹਨਾਂ ਦਾ ਜਿਹੜੀ ਹੋਰ ਮਾਸਟਰੀ ਹੈਗੀ ਆ, ਉਹ ਭਾਜੀ ਤੁਹਾਡੀ ਹੈਗੀ ਵੈਡਿੰਗ ਕਾਰਡਸ ਹਨਾ।
ਵੈਡਿੰਗ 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 ਉਹ
ਵੈਡਿੰਗ ਕਾਰਡਸ ਤੁਹਾਨੂੰ ਇਹ ਤਾਂ ਚਲੋ ਇੱਕ ਤਾਂ ਸਿੰਪਲ ਆ ਨਾ, ਦਿਖਾ ਸਕਦਾ ਇਹ ਆਪਣਾ ਭਰਾ, ਛੋਟਾ ਭਰਾ।
ਤੇ ਦਿਖਾਲ ਤੇ
ਇਹ ਸੈੱਟ ਹੈ, ਪੂਰੇ ਦਾ ਪੂਰਾ ਸੈੱਟ ਹੈ।
ਸੈੱਟ ਆ ਹਨਾ, ਇਹ ਲਾ ਕੇ ਦਿਖਾ ਦਿੰਦੇ ਫਿਰ।
ਹੂੰ ਹੂੰ
ਲਓ, ਇਹ ਭਾਜੀ ਦੀ ਇਹ ਚ ਮਾਸਟਰੀ ਆ ਵੈਡਿੰਗ ਕਾਰਡਸ ਦੇ ਵਿੱਚ। ਇਹਨਾਂ ਦਾ ਇਹ ਵੀ ਹੈਗਾ ਵੀ ਜੇ ਤੁਸੀਂ ਕੋਈ ਆਪਣੇ ਅਨੁਸਾਰ ਡਿਜ਼ਾਈਨ ਬਣਾਉਣਾ, ਜਿੱਦਾਂ ਦਾ ਤੁਸੀਂ ਦਿਖਾ ਦੋਗੇ।
ਆ ਵੀ ਇਹ ਇਹ ਵੀ ਪਾਰਟੀ ਦੇ ਅਨੁਸਾਰ ਹੀ ਬਣਾਇਆ ਹੋਇਆ।
ਅੱਛਾ ਜੀ, ਡਿਮਾਂਡ ਦੇ ਅਨੁਸਾਰ ਆ ਨਾ ਜੀ। ਆਹ ਲਓ ਜੀ, ਕਿੰਨਾ ਕੁਛ ਇਹਦੇ ਵਿੱਚ ਪਿਆ।
ਕਸਟਮਾਈਜ਼ ਇਹ ਬਾਕਸ ਹੈ ਜੀ, ਇਹ ਕੈਰੀ ਬੈਗ ਹੈ ਜੀ, ਇਹ ਕਾਰਡ ਹੈ ਜੀ।
ਹਾਂਜੀ ਠੀਕ ਹੈ ਜੀ। ਕੈਰੀ ਬੈਗ 'ਚ ਇਕੱਲੇ ਕਾਰਡ ਹੀ ਆ ਕਿ ਡੱਬਾ ਵੀ ਪੈ ਜਾਊਗਾ ਜੀ?
ਨਹੀਂ ਨਹੀਂ, ਉਹ ਡੱਬਾ ਉਹ ਮਤਲਬ ਜਿੱਦਾਂ
ਅੱਛਾ ਜੀ,
ਬਾਹਰ ਨੂੰ ਭੇਜੀ ਤੇ ਨਾ, ਇੱਕ ਉਹ ਵੀ ਲਾਇਆ ਬੰਦੇ।
ਇਹ ਮਠਿਆਈ ਵਾਲਾ ਡੱਬਾ ਜੀ ਵਿੱਚ ਪੈ ਜਾਊ।
ਆ ਨਹੀਂ, ਇਹ ਕੈਰੀ ਬੈਗ ਹੈ, ਇਹ 'ਚ ਨੌ ਲੱਡੂ ਪੈਂਦੇ ਆ,
ਨੌ ਲੱਡੂ ਗਿਣ ਕੇ ਗਿਣ ਕੇ ਬਣੇ ਨੌ ਲੱਡੂ।
ਨੌ ਲੱਡੂ। ਇਹ ਇਹ ਦੂਜਾ ਕਾਰਡ ਹੈ ਜੀ।
ਸਹੀ ਹੈ ਜੀ। ਹਾਂ, ਤੁਸੀਂ ਡਿਜ਼ਾਈਨਿੰਗ ਦੇਖੋ, ਕਿਆ ਬਾਤ ਆ।
ਹਾਂਜੀ, ਇਹ ਸਾਰੀ ਇੱਥੇ ਆਪ ਹੀ ਤਿਆਰ ਕਰਦੇ ਆ।
ਸਾਰਾ ਆਪ ਹੀ ਭਾਜੀ ਕੀਤਾ ਹੋਇਆ।
ਹਾਂ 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 ਤੁਸੀਂ ਇੱਕ ਦੇਖੋ ਨਾ, ਇੱਥੇ ਸਾਡੇ ਇੱਥੇ ਸ਼ੀਟਾਂ ਆ, ਇਹ ਤੁਹਾਨੂੰ ਇੱਕੋ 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 ਜਿਹੀਆਂ ਡਾਈ ਕਟਿੰਗ ਮਿਲੂਗੀ।
ਹਾਂ, ਵੱਧ ਘੱਟ ਨਹੀਂ, ਮਿਸਤਰੀਆਂ ਵਾਲਾ ਕੰਮ, ਜੱਟਾਂ ਵੱਲੋਂ ਮਿਸਤਰੀਆਂ ਵਾਲਾ ਕੰਮ।
ਹਾਂ, ਵੱਧ ਘੱਟ ਨਹੀਂ। ਹਾਂ, ਹੈਗੇ ਜੱਟ ਆ ਪਰ ਹੈਗੇ ਮਿਸਤਰੀ ਆ।
ਠੀਕ ਹੈ ਜੀ। ਸ਼ੁਗਲ ਵੀ ਨਾਲ ਨਾਲ ਚਾਹੀਦਾ, ਕਿਉਂਕਿ ਆਪਾਂ ਕੋਈ ਪ੍ਰੋਫੈਸ਼ਨਲ ਵੀਡੀਓ ਤਾਂ ਬਣਾਉਂਦੇ ਨਹੀਂ, ਆਪਾਂ ਦੇਸੀ ਬੰਦੇ ਆ ਤੇ ਦੇਸੀ ਹੀ ਸ਼ੁਗਲ ਮੇਲੇ ਨਾਲ ਕਰ ਲਈਦਾ। ਤੇ ਜਿਹੜੇ ਖਾਸ ਇਹਨਾਂ ਦੀ ਗੱਲ ਤੁਹਾਨੂੰ ਦੱਸਤੀ ਆ, ਸਾਰਿਆਂ ਨਾਲੋਂ ਵੱਡੀ ਗੱਲ ਭਾਜੀ ਡਿਜ਼ਾਈਨਿੰਗ ਜਿਹੜੀ ਖੁਦ ਕਰਦੇ, ਬਹੁਤ ਜ਼ਿਆਦਾ ਕ੍ਰੀਏਟਿਵ ਹੈ ਭਾਜੀ, ਆਪਣੇ ਕ੍ਰੀਏਟਿਵ ਬਣਾਉਂਦੇ ਆ ਜ਼ਿਆਦਾ ਕਾਪੀ ਪੇਸਟ ਨਾਲੋਂ, ਤੇ ਭੱਜ ਨੱਠ ਨਹੀਂ ਕਰਦੇ ਵੀ ਦਬ ਦਬ ਬਣਾਤਾ, ਰੂਹ ਨਾ ਕਰਦੇ ਆ। ਸਾਰਾ ਸਾਰਾ ਦਿਨ ਮੈਂ ਦੇਖਿਆ ਕਈ ਵਾਰ ਕੰਪਿਊਟਰ ਤੇ ਬੈਠੇ ਰਹਿੰਦੇ ਆ। ਤੇ ਹੋਰ ਜਿਹੜੀਆਂ ਇਹਨਾਂ ਦੀਆਂ ਸਰਵਿਸਿਜ਼ ਹੈਗੀਆਂ ਆ ਜਾਂ ਪ੍ਰੋਡਕਟ ਹੈਗੇ ਆ, ਉਹ ਤੁਸੀਂ ਦੇਖ ਲਏ। ਇੱਕ ਭਾਜੀ ਉਹ ਜਿਹੜੇ ਗੱਡੀਆਂ ਤੇ ਲਾਉਂਦੇ ਆ ਇਹ ਫਿਰ ਰੇਡੀਅਮ
ਹਾਂਜੀ, ਇਹ ਰੇਡੀਅਮ ਹੈ, ਰੇਡੀਅਮ ਵੀ ਹੈ ਜੀ, ਦੂਜੀਆਂ ਟੀ ਸ਼ਰਟਾਂ ਤੇ ਵੀ ਲੱਗਦੇ ਇਹ।
ਟੀ-ਸ਼ਰਟ ਤੇ ਗੱਡੀਆਂ ਤੇ ਵੀ ਤਾਂ ਲਾਉਣਾ ਹੀ, ਜਿੱਦਾਂ ਕਿਸੇ ਨੇ ਕੋਈ ਲੋਗੋ ਲਵਾਉਣਾ ਕੁਛ ਕਰਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਜਿਹੜੇ ਮੋਟਰਸਾਈਕਲ ਹੋ ਗਏ, ਕਾਰਾਂ ਹੋ ਗਈਆਂ, ਸਕੂਟਰ ਹੋ ਗਏ, ਕਿਸੇ ਨੇ ਉੱਥੇ ਕੋਈ ਵੀ ਚੀਜ਼ ਬਣਵਾ ਕੇ ਲਾਉਣੀ ਆ, ਉਹ ਲੱਗ ਸਕਦੀ ਆ ਜੀ, ਹਨਾ।
ਨੰਬਰ ਵੀ ਹਾਂਜੀ
ਤੇ ਪ੍ਰਿੰਟਿੰਗ ਦਾ ਕੰਮ ਆਲ ਓਵਰ ਲਗਭਗ ਸਾਰਾ ਹੀ ਹੈ ਨਾ, ਜ਼ਿਆਦਾਤਰ ਸਕੂਲਾਂ ਵਾਲੇ ਕਰਾਉਂਦੇ ਆ, ਸੰਸਥਾਵਾਂ ਵਾਲੇ ਕਰਾਉਂਦੇ ਆ।
ਤਕਰੀਬਨ ਸਾਰਾ ਹੀ।
ਬਿੱਲ ਬੁੱਕ ਬਣਾਉਣੀ ਆ, ਹਨਾ ਜੀ, ਰਸੀਦਾਂ ਬਣਾਉਣੀਆਂ, ਕੁਛ ਵੀ ਬਣਾਉਣਾ ਤੁਸੀਂ, ਐਵਰੀਥਿੰਗ।
ਹਾਂ,
ਤੁਹਾਨੂੰ ਜੇ ਨੌਲੇਜ ਘੱਟ ਵੀ ਹੈਗੀ ਵੀ ਮੈਂ ਕੀ ਕਰਾਉਣਾ, ਪਰ ਆ ਕੇ ਜਦੋਂ ਤੁਸੀਂ ਸਲਾਹ ਕਰਨੀ ਭਾਜੀ ਉਹਨਾਂ ਨਾਲ, ਇਹ ਕੱਲੀ ਕੱਲੀ ਚੀਜ਼ ਬਾਰੇ ਦੱਸ ਦਿੰਦੇ ਵੀ ਐਦਾਂ ਨਹੀਂ ਐਦਾਂ ਕਰ ਲਓ, ਐਦਾਂ ਨਹੀਂ ਐਦਾਂ ਕਰ ਲਓ। ਇਹ ਲਕੀਰ ਦੇ ਫਕੀਰ ਨਹੀਂ ਵੀ ਜੋ ਤੁਸੀਂ ਦੱਸਿਆ ਉਹੀ ਕਰਨਾ।
ਮਤਲਬ ਰਬੜ ਦੀਆਂ ਸਟੈਂਪਾਂ ਵੀ ਉੱਥੇ ਬਣਾ ਵੇਲੇ ਬਣਾ ਦਈਆਂ।
ਹਾਂ ਸੱਚ, ਸਟੈਂਪਸ ਕੋਈ ਪਈ ਭਾਜੀ? ਕਿਸੇ ਕੋਈ ਮੋਹਰ ਬਣਾਉਣੀ ਆ ਜੀ, ਮੋਹਰਾਂ ਉਹ ਅੱਗੇ ਲੱਭਦੇ ਨਹੀਂ ਸੀ ਹੁੰਦੇ ਬੰਦੇ ਕਿੱਥੋਂ ਜਾ ਕੇ ਬਣਾਉਣੀ ਆ।
ਹਾਂ ਹਾਂ,
ਤੇ ਇਹ ਭਾਜੀ ਮੋਹਰ ਤੁਸੀਂ ਕਿੰਨੇ ਚਿਰ ਵਿੱਚ ਦੇ ਦਿੰਦੇ ਆ ਅਗਲੇ ਨੂੰ?
ਅੱਧਾ ਘੰਟਾ ਲੱਗਦਾ।
ਅੱਧੇ ਘੰਟੇ 'ਚ? ਅੱਧੇ ਘੰਟੇ ਦੇ ਵਿੱਚ ਤੁਸੀਂ ਮੋਹਰ ਆਪਣੀ ਲੈ ਸਕਦੇ ਆ ਇੱਥੋਂ। ਤੇ ਆਹ ਦੇਖੋ ਇਦਾਂ ਦੀ ਇਹ ਜਿਹੜੇ,
ਇਹ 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 ਦੀਪ ਉੱਥੇ ਦੇ ਧੁਲੇਤੇ ਤੋਂ ਸੀਗੇ ਪੰਚ ਇਹ ਗੁਰਦੀਪ ਸਿੰਘ, ਉਹਦੀ ਹੈ।
ਹਾਂ ਲਓ, ਆਹ ਤਾਂ ਜੇਬ 'ਚ ਪਾਉਣੀ ਨਾਲ ਸੌਖੀ ਭਾਜੀ ਹੈ ਨਾ,
ਹੂੰ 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 ਇੱਦਾਂ।
ਛੱਡਿਓ ਜਰਾ। ਆਹ ਦੇਖੋ, ਲਓ ਜੀ ਮੋਹਰ ਆ ਇਹ, ਦੇਖਣ ਨੂੰ ਕੀ ਹੈ, ਜੇਬ 'ਚ ਵੀ ਤੁਸੀਂ ਪਾ ਸਕਦੇ, ਥੱਲੀ ਜੇਬ 'ਚ ਪਾ ਸਕਦੇ, ਕਿਉਂਕਿ ਜਿੱਥੇ ਕੋਈ ਟੱਕਰ ਆ ਰਾਹ ਦੇ ਵਿੱਚ ਉੱਥੇ ਜਾ ਕੇ ਤੁਸੀਂ ਕੰਮ ਕਰਕੇ ਕਰਤਾ। ਤੇ ਕਈ ਵਾਰ ਜਿੱਦਾਂ ਜਸਵਿੰਦਰ ਭੱਲਾ, ਉਹਨਾਂ ਨੂੰ ਆਪਾਂ ਸਲਾਮ ਕਰਦੇ ਉਹਨਾਂ ਦੀ ਕਮੇਡੀ ਨੂੰ, ਉਹਨਾਂ ਦਾ ਇੱਕ ਬਹੁਤ ਮਸ਼ਹੂਰ ਚੁਟਕਲਾ ਸੀਗਾ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਤੁਹਾਨੂੰ ਸੁਣਾਉਂਦੇ ਆ। ਤੇ ਉਹ ਕਿਤੇ ਖਾਣ ਪੀਣ ਗਏ ਭਾਜੀ ਹਨਾ, ਤੇ ਕਿਸੇ ਨੇ ਰਸਗੁੱਲੇ ਮੂਹਰੇ ਮੰਗਾਏ ਹੋ ਸੀਗੇ ਤੇ ਉਹਦੇ ਕੋਲ ਸਾਵੇਂ ਸਾਵੇਂ ਰਸਗੁੱਲੇ ਸੀ, ਉਹ ਚਾਹੁੰਦਾ ਨਾ ਸੀ ਵੀ ਭੱਲਾ ਸਾਹਿਬ ਨੂੰ ਖਿਲਾਵਾਂ ਹਨਾ। ਤੇ ਉਹ ਗੱਲਾਂ ਚੱਲ ਪਈਆਂ ਵੀ ਖਾਣ ਪੀਣ ਵਾਲੇ ਕੰਮ ਦੇ ਉੱਤੇ ਮੋਹਰ ਲੱਗੀ ਹੁੰਦੀ ਆ। ਭੱਲਾ ਸਾਹਿਬ ਕਹਿੰਦੇ ਵੀ ਸਾਡੀ ਤਾਂ ਕਿਤੇ ਨਹੀਂ ਲੱਗੀ, ਇਹ ਤਾਂ ਕੋਲ ਰੱਖੀ ਦੀ ਆ ਵੀ ਅਸੀਂ ਉੱਤੇ ਆਪ ਹੀ ਲਾ ਦਈਦੀ ਆ। ਉਹ ਕਰਕੇ ਮੋਹਰ ਕਰਕੇ ਉਹਨਾਂ ਦਾ ਝੇਲਾ ਚੇਤਾ ਆ ਗਿਆ ਭੱਲਾ ਸਾਹਿਬ ਦਾ। ਉਹਨਾਂ ਨੂੰ ਮਹਾਰਾਜ ਜਿੱਥੇ ਵੀ ਹੈਗੇ ਉਹਨਾਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਣ। ਬੜੀ ਦੁਨੀਆ ਨੂੰ ਨਿਰਾਸ਼ ਕਰ ਗਏ, ਸਾਰੀ ਉਮਰ ਉਹਨਾਂ ਨੇ ਹਸਾਇਆ ਪਰ ਜਾਂਦੇ ਹੋਏ ਉਹ ਦੁਨੀਆ ਨੂੰ ਨਿਰਾਸ਼ ਕਰ ਗਏ।
ਇੱਦਾਂ ਫੋਟੋ ਮੱਗ ਮੱਗ ਵਗੈਰਾ ਵੀ
ਤੇ ਹੁਣ ਸਾਡੀ ਹਾਂਜੀ ਮੱਗ ਵਗੈਰਾ ਦੇ ਉੱਤੇ ਫੋਟੋ ਛਪਾਉਣੀ ਆ ਤੇ ਕੱਲੀ ਕੱਲੀ ਤੁਸੀਂ ਸਮਝ ਗਏ ਹੋਣੇ ਵੀ ਕੀ ਕੀ ਕੰਮ ਹੈਗਾ। ਪਰ ਸਾਰਿਆਂ ਨਾਲੋਂ ਵੱਡੀ ਗੱਲ ਤੁਸੀਂ ਫੋਨ ਨੰਬਰ ਆਪਾਂ ਡਿਸਪਲੇ ਦੇ ਉੱਤੇ ਲਾਵਾਂਗੇ ਭਾਜੀ ਉਹਨਾਂ ਦਾ, ਤੁਸੀਂ ਸਿੱਧਾ ਫੋਨ ਕਰਿਓ। ਭਾਜੀ ਉਹਨਾਂ ਦੀ ਇੱਕ ਬੜੀ ਪਹਿਲੀਆਂ ਦੇ ਵਿੱਚ ਸੇਵਾ ਕੀਤੀ ਇਹਨਾਂ ਨੇ ਬੜਾ ਪਿੰਡ ਦਾ ਨਾਮ ਚਮਕਾਉਣ ਲਈ। ਇਹਨਾਂ ਨੇ ਇੱਕ ਵੈਬਸਾਈਟ ਬਣਾਈ ਸੀ ਬੜਾ ਪਿੰਡ ਡੋਟ ਕਾਮ, ਜਦੋਂ ਹੱਲੇ ਕਿਸੇ ਨੂੰ ਪਤਾ ਨਹੀਂ ਸੀ ਹੁੰਦਾ ਵੈਬਸਾਈਟ ਹੁੰਦੀ ਕੀ ਆ।
ਬੜਾ ਪਿੰਡ ਡੋਟ ਕਾਮ, ਬੜਾ ਪਿੰਡ ਡੋਟ ਕਾਮ ਚੱਲਦੀ ਹੈ। ਵੀਹ ਸਾਲ ਹੋ ਗਏ ਨਾ ਚੱਲਦੀ ਨੂੰ।
ਵੀਹ ਸਾਲ ਲਗਾਤਾਰ ਚੱਲ ਰਹੀ ਆ। ਉਹਦੇ ਉੱਤੇ ਪਿੰਡ ਦੀਆਂ ਗਤੀਵਿਧੀਆਂ ਤੇ ਪਿੰਡ ਦੀ ਕੋਈ ਜ਼ਰੂਰਤ, ਕੋਈ ਮੰਗ ਜਾਂ ਕੁਛ ਵੀ ਕੋਈ ਇਨਫੋਰਮੇਸ਼ਨ ਜਿਹੜੀ ਆ ਉਹ ਪਿੰਡ ਦੇ ਉੱਤੇ ਪਾਉਂਦੇ ਰਹਿੰਦੇ। ਤੁਸੀਂ ਵੀ ਬੜਾ ਪਿੰਡ ਵਾਲੇ ਜੇ ਕੋਈ ਦੇਸ਼ ਵਿਦੇਸ਼ ਕਿਸੇ ਵੱਸਦੇ ਹੋ, ਤੁਸੀਂ ਚਾਹੁੰਦੇ ਆ ਆਪਣੇ ਪਿੰਡ ਦਾ ਕੋਈ ਮੈਸੇਜ ਦੇਣਾ ਤਾਂ ਭਾਜੀ ਨੂੰ ਫੋਨ ਕਰਕੇ ਦੱਸ ਸਕਦੇ, ਤਾਂ ਉੱਤੇ ਅਪਲੋਡ ਕਰ ਦੇਣਗੇ ਤੇ ਉਹ ਚੱਲਦਾ ਵਧੀਆ। ਭਾਜੀ ਉਹਨਾਂ ਦਾ ਆਪਾਂ ਬੜਾ ਟਾਈਮ ਲਿਆ, ਇਹਨਾਂ ਨੂੰ ਧੰਨਵਾਦ ਕਰਦੇ ਆ। ਤੇ ਹੁਣ ਇਹਨਾਂ ਨੇ ਆਪਣੇ ਲਈ ਚਾਹ ਮੰਗਾਈ ਆ ਤੇ ਚਾਹ ਆਪਾਂ ਪੀ ਕੇ ਤੇ ਸ਼ੁਗਲ ਮੇਲਾ ਜਿੰਨਾ ਕੁ ਅਸੀਂ ਕੀਤਾ ਤੇ ਧੰਨਵਾਦ। ਤੇ ਤੁਸੀਂ ਜਰੂਰ ਭਾਜੀ ਨਾਲ ਸੰਪਰਕ ਕਰਿਓ। ਤੇ ਭਾਜੀ ਕੋਈ ਮੈਸੇਜ ਦੇਣਾ ਆਪਣੇ ਜਿਹੜੇ ਕਲਾਇੰਟਸ ਹੈਗੇ ਤੁਹਾਡੇ
ਹਾਂ, ਬਸ ਖੁਸ਼ ਰਹਿਣ ਜੀ, ਬਸ ਤੰਦਰੁਸਤ ਰਹਿਣ।
ਕਸਟਮਰ ਜਿਹੜੇ, ਖੁਸ਼ ਰਹਿਣ, ਤੰਦਰੁਸਤ ਰਹਿਣ, ਬੱਲੇ ਬੱਲੇ, ਜ਼ਿੰਦਗੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।